ਹੈਲੋ, ਮੈਂ ਡਾਕਟਰ 13 ਕੌਰ ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਅਕਸਰ ਅਸੀਂ ਦੇਖਦੇ ਹਾਂ ਦੋਸਤੋ ਕਿ ਘਰ ਗ੍ਰਹਿਸਥੀ 'ਚ ਟਕਰਾਅ ਬਣਦਾ ਹੈ ਜਾਂ ਫਿਰ ਕਦੀ-ਕਦੀ ਪੈਸੇ ਦੀ ਕਮੀ ਬਹੁਤ ਖਲਦੀ ਹੈ ਤੇ ਹਮੇਸ਼ਾ ਭਵਿੱਖ ਦੀ ਚਿੰਤਾ ਬਣੀ ਰਹਿੰਦੀ ਹੈ। ਕਮਾਉਂਦੇ ਵੀ ਹਾਂ, ਬਰਕਤ ਨਹੀਂ ਹੁੰਦੀ। ਰਿਸ਼ਤਿਆਂ ਨੂੰ ਬਣਾਈ ਰੱਖਣ ਲਈ ਯਤਨਸ਼ੀਲ ਵੀ ਹੁੰਦੇ ਹਾਂ, ਪਰ ਰਿਸ਼ਤਿਆਂ ਵਿੱਚ ਫਿਰ ਵੀ ਕੁੜੱਤਣ ਜਾਂ ਖਟਾਸ ਪੈਦਾ ਹੋਈ ਹੀ ਰਹਿੰਦੀ ਹੈ। ਇਸ ਵੇਲੇ ਤੁਸੀਂ ਸਾਰੇ ਜਾਣਦੇ ਹੋ, ਪਵਿੱਤਰ ਤਿਉਹਾਰਾਂ ਅਤੇ ਵਰਤਾਂ ਦੇ ਨੇੜੇ ਤੇੜੇ ਸਮੁੱਚੇ ਮਾਤ ਲੋਕ ਦਾ ਆਭਾ ਮੰਡਲ ਹੋਰ ਵੀ ਸ਼ਕਤੀਸ਼ਾਲੀ ਹੋ ਜਾਂਦਾ ਹੈ। ਇਸ ਲਈ ਇਨ੍ਹੀਂ ਦਿਨੀਂ ਕੀਤੇ ਬੀਜ ਮੰਤਰ ਉਚਾਰਨ ਬਹੁਤ ਹੀ ਅਸਰਦਾਰ ਸਿੱਧ ਹੁੰਦੇ ਆ, ਖਾਸ ਕਰਕੇ ਦੀਵਾਲੀ ਦੇ ਨੇੜੇ ਤੇੜੇ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੋ ਖਾਸ ਬੀਜ ਮੰਤਰ ਦੱਸਾਂਗੀ, ਤੁਹਾਡੇ ਨਾਲ ਮੈਂ ਉਹ ਬੀਜ ਮੰਤਰ ਸਾਂਝੇ ਕਰਾਂਗੀ। ਇੱਕ ਜੋ ਵਿਆਹੁਤਾ ਸੰਬੰਧਾਂ 'ਚ ਪਿਆਰ ਜਾਂ ਸਹਿਮਤੀ ਵਧਾਉਂਦਾ ਹੈ। ਤੁਸੀਂ ਜਾਣਦੇ ਹੋ ਰਿਸ਼ਤਿਆਂ 'ਚ ਬੜੀ ਖਟਾਸ ਆ ਚੁੱਕੀ ਹੈ, ਇੱਕ ਧਿਰ ਬੜੀ ਕਮਿਟਡ ਹੈ, ਦੂਸਰੀ ਧਿਰ ਫਲਰਟ ਕਰਦੀ ਹੈ, ਫਿਰ ਤਲਾਕ ਦਰ ਵਧੀ ਜਾ ਰਹੀ ਹੈ। ਸੋ ਮੈਂ ਚਾਹੁੰਦੀ ਹਾਂ ਪਰਿਵਾਰਾਂ ਵਿੱਚ ਇਤਫਾਕ, ਪਿਆਰ, ਭਾਈਚਾਰਕ ਸਾਂਝ, ਇਤਫਾਕ ਬਣਿਆ ਰਹੇ। ਤੇ ਦੂਜਾ ਮੰਤਰ ਹੋਏਗਾ ਜੋ ਧਨ ਲਾਭ ਤੇ ਖੁਸ਼ਹਾਲੀ ਲਿਆਏਗਾ, ਕਿਉਂਕਿ ਜੀਵਨ ਦਾ ਆਧਾਰ ਪੈਸਾ ਹੈ, ਜੋ ਜ਼ਰੂਰਤ ਅਨੁਸਾਰ ਹਰੇਕ ਬੰਦੇ ਕੋਲ ਜ਼ਰੂਰ ਹੋਣਾ ਚਾਹੀਦਾ। ਵੀਡੀਓ ਦੇ ਅੰਤ 'ਚ ਮੈਂ ਇੱਕ ਵਿਸ਼ੇਸ਼ ਧਿਆਨ ਦੇਣ ਵਾਲੀ ਗੱਲ ਦੱਸਣੀ ਆ, ਇਸ ਲਈ ਤੁਹਾਨੂੰ ਅੰਤ ਤੱਕ ਜੇ ਇਸ ਧਿਆਨ ਦੇਣ ਵਾਲੀ ਗੱਲ ਦੀ ਜ਼ਰੂਰਤ ਹੈ ਤਾਂ ਤੁਸੀਂ ਮੇਰੇ ਨਾਲ ਵੀਡੀਓ ਦੇ ਅੰਤ ਤੱਕ ਬਣੇ ਰਹੋਗੇ, ਨਹੀਂ ਤਾਂ ਤੁਹਾਡੀ ਮਰਜ਼ੀ। ਚੱਲਦੇ ਹਾਂ ਸਿੱਧੇ ਕੰਮ ਦੀ ਗੱਲ ਵੱਲ। ਵਿਆਹੁਤਾ ਜੀਵਨ 'ਚ ਮਿਠਾਸ, ਆਕਰਸ਼ਣ, ਆਪਸੀ ਸਹਿਮਤੀ ਤੇ ਨਿੱਘਾ ਪਿਆਰ ਬਣਾਉਣ ਲਈ ਸਭ ਤੋਂ ਪ੍ਰਭਾਵਸ਼ਾਲੀ ਬੀਜ ਮੰਤਰ ਦੇਣ ਜਾ ਰਹੀ ਹਾਂ। ਕਲੀਂ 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 ਇਹ ਮੰਤਰ ਹੈ, ਇਹ ਕਾਮਦੇਵ ਦਾ ਬੀਜ ਮੰਤਰ ਹੈ, ਪਰ ਇਸ ਦਾ ਸੱਚਾ ਵਰਤਾਰਾ ਤੁਹਾਡੇ ਗ੍ਰਸਤ ਜੀਵਨ ਵਿੱਚ ਪਿਆਰ, ਸੰਤੁਲਨ ਤੇ ਸਹਿਜਤਾ ਪੈਦਾ ਕਰੇਗਾ। ਇਸ ਮੰਤਰ ਦੇ ਜਪ ਲਈ ਸਭ ਤੋਂ ਸ਼ੁਭ ਦਿਨ ਹੈ ਸ਼ੁੱਕਰਵਾਰ ਤੇ ਮੰਤਰ ਜਪ ਕਰਨ ਦਾ ਸਹੀ ਸਮਾਂ ਹੈ ਸ਼ਾਮ 6 ਵਜੇ ਤੋਂ ਲੈ ਕੇ 7 ਵਜੇ ਸ਼ਾਮ ਤੱਕ ਦਾ ਸਮਾਂ ਸਭ ਤੋਂ ਸ਼ੁਭ ਮੰਨਿਆ ਗਿਆ ਹੈ। ਇਸ ਵੇਲੇ ਕੀਤੇ ਗਏ ਮੰਤਰ ਬਹੁਤ ਹੀ ਪ੍ਰਭਾਵਸ਼ਾਲੀ ਅਸਰ ਪਾਉਂਦੇ ਹਨ। ਉਚਾਰਨ ਕਰਦੇ ਸਮੇਂ ਕਲੀਂ ਸ਼ਬਦ ਨੂੰ ਨਰਮ ਤੇ ਪ੍ਰੇਮ ਭਰੀ ਭਾਵਨਾ ਨਾਲ ਬੋਲਣਾ ਚਾਹੀਦਾ। ਕਲੀਂ ਕਲੀਂ ਧੁਨੀ ਹਿਰਦੇ ਤੋਂ ਨਿਕਲ ਕੇ ਅਨਾਹਤ ਚੱਕਰ, ਭਾਵ ਦਿਲ ਵਾਲੇ ਕੇਂਦਰ ਤੇ ਕੇਂਦਰਿਤ ਹੋਣੀ ਚਾਹੀਦੀ ਹੈ। ਤੁਸੀਂ ਇਸ ਦਾ ਇੰਜ ਉਚਾਰਨ ਕਰੋਗੇ। ਵੈਸੇ ਮੈਂ ਸਕਰੀਨ ਤੇ ਸਪੈਲਿੰਗ ਲਿਖ ਦੇਣੇ ਆ, ਵੀਡੀਓ ਧਿਆਨ ਨਾਲ ਦੇਖ ਲੈਣਾ, ਕਿਉਂਕਿ ਮੈਂ ਨਹੀਂ ਚਾਹੁੰਦੀ ਬੀਜ ਮੰਤਰ ਜਿਹੜੇ ਬਹੁਤ ਇਫੈਕਟਿਵ ਹੁੰਦੇ ਆ ਉਹਨਾਂ ਦਾ ਗਲਤ ਉਚਾਰਨ ਕਰਕੇ ਅਸੀਂ ਪਹਿਲਾਂ ਬਣੇ ਹੋਏ ਚੰਗੇ ਸੰਬੰਧ ਹੋਰ ਵੀ ਵਿਗਾੜ ਲਈਏ। ਸੋ ਬਹੁਤ ਜ਼ਰੂਰੀ ਹੈ। ਵਿਧੀ ਖਾਸ ਧਿਆਨ ਦੇਣਾ ਮੰਗਦੀ ਹੈ, ਕਰਨਾ ਕਿੱਦਾਂ। ਵਿਧੀ ਇਹ ਹੈ ਕਿ ਸਾਫ਼ ਸੁਥਰੇ ਕੱਪੜੇ ਪਾ ਲਓ। ਰੰਗ ਹੋਏਗਾ ਹਲਕਾ ਗੁਲਾਬੀ ਜਾਂ ਸਫੇਦ ਰੰਗ, ਇਹ ਦੋਨੋਂ ਰੰਗ ਈਜ਼ੀਲੀ ਸਾਰਿਆਂ ਦੀ ਅਲਮਾਰੀ 'ਚ ਹੁੰਦੇ ਹੀ ਪਏ। ਸੋ ਇਹ ਪਾ ਲੈਣੇ ਆ। ਇਸ਼ਨਾਨ ਕਰਕੇ ਆਪਣੇ ਸਾਹਮਣੇ ਦੇਵੀ ਰਾਧਾ ਤੇ ਕ੍ਰਿਸ਼ਨ ਦਾ ਬਾਜ਼ਾਰੋਂ ਚਿੱਤਰ ਲੈ ਆਓ, ਘਰ 'ਚ ਹੈ then well and good, ਉਸ ਨੂੰ ਰੱਖੋ, ਜਾਂ ਫਿਰ ਗੁਲਾਬ ਦਾ ਫੁੱਲ ਕੋਲ ਰੱਖ ਲਓ, ਜਾਂ ਸ਼ਬਦ ਨੂੰ ਡਿਲੀਟ ਕਰ ਦਿਓ। ਤੁਸੀਂ ਰਾਧਾ ਕ੍ਰਿਸ਼ਨ ਦਾ ਚਿੱਤਰ ਤੇ ਗੁਲਾਬ ਦਾ ਤਾਜ਼ਾ ਫੁੱਲ ਰੱਖਣਾ ਆ, ਦੋ ਫੁੱਲ ਰੱਖ ਲਓ, ਬਹੁਤ ਹੀ ਵਧੀਆ। ਦੇਸੀ ਘਿਓ ਦਾ ਦੀਪਕ ਜਗਾ ਲੈਣਾ ਆ, ਚੰਦਨ ਦੀ ਸੁਗੰਧ ਦੀ ਅਗਰਬੱਤੀ ਜਗਾ ਲੈਣੀ ਹੈ। ਐਦਾਂ ਦਾ ਪੂਰੇ ਕਮਰੇ ਦਾ ਮਾਹੌਲ ਬਣ ਜਾਏ ਜਿਵੇਂ ਮੈਡੀਟੇਟ ਕਰਨ ਜਾ ਰਹੇ ਹੋ, ਕਿਉਂਕਿ ਇਹ ਆਰਾਧਨਾ ਹੈ, ਅਧਿਆਤਮਕ ਮਾਹੌਲ, ਸਪਿਰਚੁਅਲਿਜ਼ਮ ਵਾਲਾ ਮਾਹੌਲ ਜ਼ਰੂਰੀ ਹੈ। ਫਿਰ ਤੁਹਾਡੇ ਕੋਲ ਚਾਹੀਦੀ ਹੈ ਕ੍ਰਿਸਟਲ ਦੀ ਮਾਲਾ। ਬਹੁਤ ਲੁੱਟਦੇ ਆ, ਕੱਚ ਦੀ ਦੇ ਦਿੰਦੇ ਆ, ਕਹਿ ਦਿੰਦੇ ਕ੍ਰਿਸਟਲ ਹੈ। ਲੈਣ ਵੇਲੇ ਧਿਆਨ ਰੱਖਣਾ, ਮਹਿੰਗੀ ਮਿਲਦੀ ਹੈ। ਮੇਰੇ ਕੋਲ ਕੋਈ ਹੋਰ ਆਪਸ਼ਨ ਨਹੀਂ ਹੈ, ਦੇਖਦੇ ਹਾਂ। ਫਿਰ ਤੁਸੀਂ ਕ੍ਰਿਸਟਲ ਦੀ ਮਾਲਾ ਨਾਲ 108 ਬਾਰ, ਭਾਵ ਇੱਕ ਮਾਲਾ ਕਲੀਂ ਦਾ ਜਪ ਕਰੋ। ਜਪਦੇ ਸਮੇਂ ਆਪਣਾ ਸੰਕਲਪ ਸਾਫ਼ ਰੱਖਣਾ ਹੈ, ਕਹਿਣਾ ਹੈ ਅੰਤਰਮਨ 'ਚ ਕਿ ਪਤੀ ਪਤਨੀ 'ਚ ਮਿਠਾਸ ਬਣੀ ਰਹੇ, ਪਿਆਰ ਵਧੇ ਤੇ ਆਪਸੀ ਟਕਰਾਅ ਦੂਰ ਹੋਵੇ। ਇਸ ਮੰਤਰ ਦੇ ਨਿਯਮਤ ਜਪ ਦੇ ਨਾਲ ਰਿਸ਼ਤਿਆਂ 'ਚ ਪ੍ਰੇਮ ਦੀ ਧਾਰਾ ਵੱਧਦੀ ਹੈ, ਗਲਤਫਹਿਮੀਆਂ ਸਾਰੀਆਂ ਦੂਰ ਹੋ ਜਾਂਦੀਆਂ ਤੇ ਦੰਪਤੀ ਜੀਵਨ ਵਿੱਚ ਸ਼ਾਂਤੀ ਤੇ ਸਹਿਮਤੀ ਆਉਂਦੀ ਹੈ। ਪੈਸਾ ਭਲਾ ਕਿਹਨੂੰ ਨਹੀਂ ਚਾਹੀਦਾ ਸਾਥੀਓ? ਮੈਨੂੰ ਪਤਾ ਆ, ਜਾਇਜ਼ ਤਾਂ ਹੋਣਾ ਚਾਹੀਦਾ ਨਾ, ਬੋਰੀਆਂ ਭਰ ਭਰ ਨਾਲ ਤਾਂ ਲਿਜਾਣਾ ਨਹੀਂ, ਪਰ ਲੋੜਾਂ ਪੂਰੀਆਂ ਹੋ ਜਾਣ, ਜੀਵਨ ਸੁਖਾਲਾ ਨਿਕਲ ਜਾਏ ਤਾਂ ਫਿਰ ਗਿਲਾ ਸ਼ਿਕਵਾ ਨਹੀਂ ਰਹਿੰਦਾ, ਰੱਬ ਨਾਲ ਆਪਾਂ ਸ਼ਿਕਾਇਤਾਂ ਵੀ ਨਹੀਂ ਕਰਦੇ। ਮੇਰਾ ਫਰਜ਼ ਸੀ ਕਿ ਮੈਂ ਆਪਣੇ ਦਰਸ਼ਕਾਂ ਨੂੰ ਪੈਸਾ, ਧਨ ਲਾਭ, ਸਮਰਿੱਧੀ ਤੇ ਖੁਸ਼ਹਾਲੀ ਦਾ ਬੀਜ ਮੰਤਰ ਵੀ ਦੇਵਾਂ। ਧਨ ਲਾਭ, ਕਾਰੋਬਾਰ ਦੀ ਉੱਨਤੀ ਤੇ ਘਰ 'ਚ ਖੁਸ਼ਹਾਲੀ ਲਈ ਸਭ ਤੋਂ ਸ਼ਕਤੀਸ਼ਾਲੀ ਬੀਜ ਮੰਤਰ ਸ਼੍ਰੀ ਹੈ। ਇਹ ਮੰਤਰ ਮਾਂ ਮਹਾਲਕਸ਼ਮੀ ਦਾ ਬੀਜ ਮੰਤਰ ਹੈ ਤੇ ਸਮਰਿੱਧੀ ਦਾ ਪ੍ਰਤੀਕ ਮੰਨਿਆ ਗਿਆ ਹੈ। ਇਸ ਮੰਤਰ ਦੇ ਜਪ ਲਈ ਸਭ ਤੋਂ ਸ਼ੁਭ ਦਿਨ ਹੋਏਗਾ ਸ਼ਨੀਵਾਰ।
ਤੇ ਸਮਾਂ ਸਵੇਰੇ ਸੂਰਜ ਚੜ੍ਹਦੇ ਸਮੇਂ 5:30 ਤੋਂ 7 ਵਜੇ ਤੱਕ ਦਾ ਸਭ ਤੋਂ ਅਹਿਮ ਪਵਿੱਤਰ ਸਮਾਂ ਮੰਨਿਆ ਗਿਆ। ਵਿਸ਼ੇਸ਼ ਮੌਕਿਆਂ ਜਿਵੇਂ ਦੀਵਾਲੀ ਜਾਂ ਅਕਸ਼ੈ ਤ੍ਰਿਤੀਆ ਨੂੰ ਵੀ ਇਹ ਜਪ ਅਤੀ ਉੱਤਮ ਫਲਦਾਈ ਸਿੱਧ ਹੋਏਗਾ। ਉਚਾਰਨ ਕਰਦੇ ਸਮੇਂ ਸ਼੍ਰੀ ਸ਼ਬਦ ਨੂੰ ਆਤਮ ਵਿਸ਼ਵਾਸ ਨਾਲ ਲੰਬੇ ਸੁਰ 'ਚ ਬੋਲੋ। ਮੈਂ ਬਾਰ-ਬਾਰ ਉਚਾਰਨ ਕਰਕੇ ਤੁਹਾਨੂੰ ਦੱਸ ਰਹੀ ਹਾਂ, ਕਿਤੇ ਗਲਤੀ ਦੀ ਗੁੰਜਾਇਸ਼ ਨਹੀਂ। ਬਾਰ-ਬਾਰ ਕਹਿ ਰਹੀ ਹਾਂ, ਸੁਚੇਤ ਰਹਿਣਾ, ਬੀਜ ਮੰਤਰ ਦੇ ਜਪ ਸਮੇਂ ਉਚਾਰਨ ਅਤੇ ਵਿਧੀ ਵਿਧਾਨ ਸਹੀ ਹੋਣਾ ਚਾਹੀਦਾ, ਤਦ ਹੀ ਅਸਰਕਾਰਕ ਹੋਏਗਾ। ਸੋ ਤੁਸੀਂ ਇਸ ਦੀ ਧੁਨੀ ਹਿਰਦੇ ਚੋਂ ਨਿਕਲ ਕੇ ਮੂਲਾਧਾਰ ਚੱਕਰ ਤੇ ਨਾਭੀ ਚੱਕਰ ਤੇ ਕੇਂਦਰਿਤ ਹੋਣੀ ਚਾਹੀਦੀ ਹੈ। ਵਿਧੀ ਇਹ ਹੈ ਕਿ ਸਾਫ਼ ਪੀਲੇ ਜਾਂ ਫਿਰ ਗੂੜੇ ਲਾਲ ਕੱਪੜੇ ਪਹਿਨ ਲੈਣੇ ਆ। ਆਪਣੇ ਸਾਹਮਣੇ ਮਾਂ ਲਕਸ਼ਮੀ ਦੀ ਮੂਰਤੀ ਜਾਂ ਚਿੱਤਰ ਰੱਖ ਲਓ। ਕਮਲ ਦਾ ਫੁੱਲ ਮਾਂ ਨੂੰ ਬਹੁਤ ਪਿਆਰਾ ਆ, ਕਮਲ ਦਾ ਫੁੱਲ ਰੱਖ ਲਓ। ਜੇ ਕਮਲ ਦਾ ਫੁੱਲ ਤੁਹਾਡੇ ਸ਼ਹਿਰ ਜਾਂ ਪਿੰਡ 'ਚ ਅਵੇਲੇਬਲ ਨਹੀਂ ਆ ਤਾਂ ਪੀਲੀ ਹਲਦੀ ਦੀ ਗੱਠੀ ਰੱਖ ਲਓ ਸਾਫ਼ ਸੁਥਰੀ। ਘਿਓ ਦਾ ਬਾਲ ਲਓ ਦੀਵਾ ਤੇ ਧੂਫ ਜ਼ਰੂਰ, ਫਰੈਗਰੈਂਸ ਵਧੀਆ ਹੋਵੇ, ਚੰਦਨ ਦਾ ਹੋ ਜਾਏ, ਕੋਈ ਹੋ ਜਾਏ, ਖੁਸ਼ਬੂ ਸੋਹਣੀ ਹੋਣੀ ਚਾਹੀਦੀ ਹੈ। ਔਰਾ ਮੰਡਲ ਇਦਾਂ ਦਾ ਕ੍ਰੀਏਟ ਕਰ ਲਓ, ਸ਼ਾਂਤ ਮਨ ਨਾਲ ਬੈਠ ਜਾਓ, ਕਮਰੇ ਨੂੰ ਕਰ ਲਓ ਬੰਦ, ਰੌਲਾ ਰੱਪਾ ਨਹੀਂ ਹੋਣਾ ਚਾਹੀਦਾ ਕਿ ਰਸੋਈ 'ਚ ਕੁੱਕਰ ਦੀਆਂ ਸੀਟੀਆਂ ਵੱਜਣ ਤੇ ਤੁਸੀਂ ਇਸ ਦਾ ਪਾਠ ਕਰ ਰਹੇ ਹੋ। ਬਿਲਕੁਲ ਗਲਤ ਆ, ਮੈਂ ਸਹਿਮਤ ਨਹੀਂ ਹਾਂ, ਫਿਰ ਅਸਰਕਾਰਕ ਨਹੀਂ ਹੋਏਗਾ, ਕਾਰਗਰ ਸਿੱਧ ਨਹੀਂ ਹੋਏਗਾ। ਫਿਰ ਤੁਸੀਂ ਰੁਦਰਾਕਸ਼ ਜਾਂ ਸਫੇਦ ਚੰਦਨ ਮਾਲਾ ਦੇ ਨਾਲ 108 ਵਾਰ ਸ਼੍ਰੀ ਦਾ ਜਪ ਕਰੋ। ਜਪ ਦੇ ਸਮੇਂ ਮਨ 'ਚ ਧਨ ਲਾਭ ਤੇ ਕਰਜ਼ੇ ਮੁਕਾਉਣ ਅਤੇ ਘਰ ਵਿੱਚ ਖੁਸ਼ਹਾਲੀ ਦਾ ਸੰਕਲਪ ਰੱਖੋ। ਇਸ ਮੰਤਰ ਦੇ ਨਿਯਮਤ ਜਪ ਨਾਲ ਕਾਰੋਬਾਰ 'ਚ ਉੱਨਤੀ ਹੁੰਦੀ ਆ, ਅਚਾਨਕ ਧਨ ਲਾਭ ਹੁੰਦਾ ਹੈ, ਕਰਜ਼ੇ ਹੌਲੀ-ਹੌਲੀ ਹੋ ਕੇ ਮੁੱਕਣ ਲੱਗਦੇ ਆ ਤੇ ਘਰ 'ਚ ਖੁਸ਼ਹਾਲੀ ਵੱਧਦੀ ਹੈ। ਧਿਆਨ ਰੱਖਣ ਯੋਗ ਗੱਲਾਂ ਦੋਨਾਂ ਮੰਤਰਾਂ ਲਈ ਜੋ ਸਰਬ ਸਾਂਝੀਆਂ ਨੇ, ਪਲੀਜ਼ ਇਗਨੋਰ ਨਹੀਂ ਕਰਨਾ। ਮੰਤਰ ਹਮੇਸ਼ਾ ਸ਼ੁੱਧ ਮਨ, ਸ਼ੁੱਧ ਸਰੀਰ ਤੇ ਸ਼ੁੱਧ ਸਥਾਨ ਤੇ ਹੀ ਜਪਣਾ ਆ। ਜਪ ਕਰਦੇ ਸਮੇਂ ਗੁੱਸਾ ਨਹੀਂ ਹੋਣਾ ਚਾਹੀਦਾ, ਨਸ਼ਾ ਨਹੀਂ ਕੀਤਾ ਹੋਣਾ ਚਾਹੀਦਾ ਜਾਂ ਮਨ ਤੇ ਚਿੰਤਾਵਾਂ ਭਰੇ ਹਾਲਾਤ ਨਹੀਂ ਹੋਣੇ ਚਾਹੀਦੇ। ਚਿੰਤਾ ਮੁਕਤ ਹੋ ਕੇ ਕਰਨਾ ਔਰ ਆਸਥਾ ਨਾਲ ਕਰਨਾ ਕਿ ਜੋ ਮੈਂ ਕਰਨ ਜਾ ਰਹੀ ਹਾਂ ਉਹਦੇ ਨਾਲ ਪੋਜ਼ਿਟਿਵ ਅਸਰ ਹੋਏਗਾ। ਮੰਤਰ ਉਚਾਰਨ ਸਹੀ ਸੁਰ 'ਚ ਕਰੋਗੇ, ਗਲਤ ਉਚਾਰਨ ਨਾਲ ਫਲ ਪ੍ਰਾਪਤੀ ਨਹੀਂ ਹੋਏਗੀ। ਜਪ ਦੇ ਤੁਰੰਤ ਬਾਅਦ ਮਨ ਵਿਚਲੇ ਸੰਕਲਪ ਨੂੰ ਇੱਕ ਵਾਰ ਫਿਰ ਦੁਹਰਾਉਣਾ ਸਮਾਪਤੀ ਵੇਲੇ, ਤਾਂ ਜੋ ਐਨਰਜੀ ਸਿੱਧੇ ਉਸੇ ਉਦੇਸ਼ ਵੱਲ ਮੂਵ ਔਨ ਕਰ ਜਾਏ। ਇਹ ਸੀ ਦੋ ਵਿਸ਼ੇਸ਼ ਉਪਾਅ ਬੀਜ ਮੰਤਰ, ਇੱਕ ਜੋ ਵਿਆਹੁਤਾ ਸੰਬੰਧਾਂ 'ਚ ਪਿਆਰ, ਮਿਠਾਸ ਤੇ ਸਹਿਮਤੀ ਵਧਾਏਗਾ ਤੇ ਦੂਜਾ ਜਿਹੜਾ ਤੁਹਾਨੂੰ ਧਨ ਲਾਭ, ਖੁਸ਼ਹਾਲੀ ਤੇ ਘਰ ਵਿੱਚ ਸਮਰਿੱਧੀ ਲਿਆਏਗਾ। ਸੋ ਧਿਆਨ ਰੱਖੋ, ਮੰਤਰ ਦੀ ਸ਼ਕਤੀ ਕੇਵਲ ਉਸੇ ਵੇਲੇ ਪ੍ਰਭਾਵਸ਼ਾਲੀ ਹੋਣੀ ਆ ਜਦੋਂ ਤੁਹਾਡਾ ਮਨ ਸ਼ੁੱਧ ਹੋਇਆ, ਤੁਹਾਡਾ ਉਚਾਰਨ ਸਹੀ ਹੋਇਆ, ਤੁਹਾਡਾ ਸੰਕਲਪ ਅਡਿੱਗ ਤੇ ਪੱਕਾ ਹੋਇਆ। ਤੇ ਜੇ ਤੁਸੀਂ ਇਹ ਜਪ ਅਜਮਾਇਸ਼ ਲਈ ਕਰ ਰਹੇ ਹੋ ਤਾਂ ਅਸਰਕਾਰਕ ਨਹੀਂ ਹੋਏਗਾ। ਇਹ ਜਪ ਨਿਯਮਤਤਾ ਨਾਲ ਕਰਨਾ ਆ ਤੇ ਜੀਵਨ ਦੀਆਂ ਰੁਕਾਵਟਾਂ ਦੂਰ ਹੋਣ ਲੱਗ ਜਾਣਗੀਆਂ ਤੇ ਖੁਸ਼ੀਆਂ ਦੀ ਧਾਰਾ ਵਗਣ ਲੱਗੇਗੀ। ਰੂਟੀਨ 'ਚ ਤੁਸੀਂ ਕਰ ਸਕਦੇ ਹੋ। ਹੁਣ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਕਿਹੜੀ ਸਹਾਇਤਾ ਚਾਹੀਦੀ ਹੈ। ਕੀ ਵਿਆਹੁਤਾ ਸੰਬੰਧਾਂ 'ਚ ਪਿਆਰ ਦੀ ਕਮੀ ਹੈ?
ਪ੍ਰੇਮ ਸੰਬੰਧਾਂ ਦੇ ਵਿੱਚ ਵੀ ਇਸ ਬੀਜ ਮੰਤਰ ਨੂੰ ਕੀਤਾ ਜਾ ਸਕਦਾ। ਜਦੋਂ ਤੁਸੀਂ ਕਿਸੇ ਨੂੰ ਬਹੁਤ ਸ਼ਿੱਦਤ ਨਾਲ ਚਾਹ ਰਹੇ ਹੋ ਤੇ ਦੂਜੀ ਧਿਰ ਰਿਸਪੌਂਸ ਨਹੀਂ ਦੇ ਰਹੀ, ਰਿਸਪੌਂਡ ਨਹੀਂ ਕਰ ਰਹੀ, ਜਾਂ ਤੁਹਾਨੂੰ ਯੂਜ਼ ਕਰਕੇ, ਮਿਸਯੂਜ਼ ਕਰਕੇ ਸਿੱਟ ਕੇ ਚਲੀ ਗਈ, ਡਿਚ ਕਰਕੇ ਚਲੀ ਗਈ, ਤਾਂ ਤੁਸੀਂ ਇਹ ਬੀਜ ਮੰਤਰ ਦਾ ਪਾਠ ਕਰ ਸਕਦੇ ਹੋ, ਧਨ ਲਾਭ ਦੀ ਖੁਸ਼ਹਾਲੀ ਆਏਗੀ। ਤੁਸੀਂ ਦੋਨਾਂ ਚੋਂ ਕਿਹੜਾ ਚਾਹੁੰਦੇ ਹੋ, ਮੈਨੂੰ ਕਮੈਂਟ ਕਰਕੇ ਦੱਸਣਾ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦੇਣਾ ਤੇ Dr 13 Kaur ਦਾ ਚੈਨਲ ਸਬਸਕ੍ਰਾਈਬ ਕਰ ਦਿਓ। ਹਾਈਪ ਦੀ ਆਪਸ਼ਨ ਦਬਾਉਣੀ ਨਾ ਭੁੱਲੋ। ਮੈਨੂੰ ਲੱਗ ਰਿਹਾ ਹੈ ਕਿ ਮੇਰੇ ਪਾਠਕ ਹੁਣ ਮੇਰੀਆਂ ਵੀਡੀਓਜ਼ ਨਹੀਂ ਦੇਖਦੇ। ਮੇਰੀ ਮਿਹਨਤ 'ਚ ਜ਼ਰਾ ਜਿੰਨੀ ਕਮੀ ਨਹੀਂ। ਤੁਸੀਂ ਮੇਰੀ ਵੀਡੀਓ ਨੂੰ ਹਿੱਟ ਬਣਾਉਣ 'ਚ ਸਹਾਇਕ ਸਿੱਧ ਹੋਵੋ, ਮੇਰਾ ਸਾਥ ਦਿਓ। ਲਾਈਕ ਜ਼ਰੂਰ ਕਰਿਆ ਕਰੋ, ਸੁਣ ਲੈਂਦੇ ਹੋ, ਲਾਈਕ ਨਹੀਂ ਕਰਦੇ। ਲਾਈਕ ਕੀਤਾ ਤਾਂ ਕਮੈਂਟ ਵੀ ਕਰ ਦਿਓ ਜਾਂਦੇ ਜਾਂਦੇ, ਸਬਸਕ੍ਰਾਈਬ ਕਰ ਵੀ ਦਿਓ ਤੇ ਕਰਾ ਵੀ ਦਿਓ। ਹਾਈਪ ਦੇ ਆਪਸ਼ਨ ਦੱਬਣ 'ਚ ਕੀ ਹਰਜ਼ ਹੈ? ਗੱਲ ਸੁਣੋ, ਜੇ ਮੇਰੀਆਂ ਵੀਡੀਓ ਦਾ ਗ੍ਰਾਫ ਡਾਊਨ ਚਲਾ ਜਾਏ ਤਾਂ ਮੈਂ ਜੋ ਪੂਰਾ ਦਿਨ 'ਚ ਇੱਕ ਵੀਡੀਓ ਤਿਆਰ ਕਰਨ ਲਈ ਹੋਮਵਰਕ ਕਰਦੀ ਹਾਂ, ਉਹ ਮਿਹਨਤ ਤੇ ਪਾਣੀ ਫਿਰ ਜਾਂਦਾ। ਸੋ ਮੈਨੂੰ ਤੁਹਾਡੇ ਬਹੁਤ ਸਹਿਯੋਗ ਦੀ ਲੋੜ ਆ। ਮਿਲਾਂਗੇ ਕੱਲ, ਟਿਲ then bye bye. ਦੋਨੋਂ ਬੀਜ ਮੰਤਰ ਕਰਕੇ ਦੇਖੋ, Dr 13 Kaur ਤੇ ਭਰੋਸਾ ਰੱਖੋ ਔਰ ਇਹਨਾਂ ਦਿਨਾਂ 'ਚ ਇਹਨਾਂ ਨੂੰ ਸ਼ੁਰੂ ਕਰ ਦਿਓ, ਬਹੁਤ ਇਫੈਕਟਿਵ ਨੇ, ਮੈਂ ਦਾਅਵੇ ਨਾਲ ਕਹਿ ਸਕਦੀ ਹਾਂ। Till then bye bye.